ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੀ ਹੈ ਵੀ ਸ਼ਹੀਦੀ ਜੋੜ ਮੇਲ ਸਭਾ ਹੈ ਜਿਹੜੀ ਪੱਚੀ, ਛੱਬੀ, ਸਤਾਈ ਦੀ। ਕੁਛ ਪਹਿਲਾਂ ਜਿਹੜੀਆਂ ਲੇਡੀ ਸੀਗੀਆਂ, ਕੁੜੀਆਂ ਕੁੜੀਆਂ ਇੱਥੇ ਪੈਸੇ ਮੰਗਦੀਆਂ ਸੀਗੀਆਂ ਅਤੇ ਰਾਜਸਥਾਨ ਤੋਂ ਆਈਆਂ ਸੀਗੀਆਂ। ਅਤੇ ਹੁਣ ਆਹ ਵੀਡੀਓ ਦੇਖੋ, ਇਹ ਹਰ ਸਾਲ ਆਉਂਦੇ ਨੇ। ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਦਾ ਜਿਹੜਾ ਰਹਿਣ ਦਾ ਬਹਿਣ ਦਾ ਪ੍ਰਬੰਧ ਹੈ, ਉਹ ਜੇ ਆਉਣਾ ਵੀ ਇਹਨਾਂ ਨੇ ਆਹ ਵੇਚਣੇ ਕੀ ਇਹਨਾਂ ਨੇ ਗੁਬਾਰੇ, ਇਹ ਵੱਡੀ ਤਾਦਾਦ ਦੇ ਵਿੱਚ ਆਉਂਦੇ ਨੇ। ਫਿਰ ਇਹ ਘੱਟੋ ਘੱਟ ਇੱਕ ਮਹੀਨਾ ਬਹਿੰਦੇ ਨੇ ਉਰੇ ਇਹ। ਆਹ ਦੇਖੋ ਸਾਹਮਣੇ, ਮੈਂ ਹੁਣ ਤੁਹਾਨੂੰ ਦਿਖਾਉਂਦਾ, ਇਹ ਸਾਰਾ ਨਾ ਜੋਤੀ ਸਰੂਪ ਸਾਹਿਬ ਤੋਂ ਜਿਹੜੀ ਸੰਗਤ ਲਾਈਟਾਂ 'ਤੇ ਉਤਰਦੀ ਹੈ, ਇਹ ਫੁੱਟਪਾਥ ਬਣਾਏ ਹੋਏ ਫੁੱਟਪਾਥ ਬਣਾਏ ਹੋਏ ਨੇ ਅਤੇ ਇਹ ਲੋਕ ਇੱਥੇ ਆ ਕੇ ਕਬਜ਼ਾ ਕਰ ਲੈਂਦੇ ਨੇ, ਕਿਉਂਕਿ ਬਾਕੀ ਦਿਨਾਂ 'ਚ ਤਾਂ ਖੁੱਲ੍ਹਾ ਹੀ ਹੁੰਦਾ ਸਾਰਾ ਕੁਛ। ਆਹ ਦਿਨਾਂ ਦੇ ਵਿੱਚ ਤੁਸੀਂ ਦੇਖੋ ਵੀ ਇਹ ਸਾਰੇ ਦਰਖਤ ਦੇ ਥੱਲੇ ਜਿਹੜੇ ਥੜੇ ਬਣੇ ਹੋਏ ਨੇ, ਹੁਣ ਇਸ ਟਾਈਮ ਇਹਨਾਂ ਦਾ ਕਬਜ਼ਾ ਇਹਦੇ 'ਤੇ। ਸੋ ਮੈਂ ਅੱਗੇ ਵੀ ਤੁਹਾਨੂੰ ਦਿਖਾਉਂਦਾ ਵੀਡੀਓ। ਇਹ ਸਾਰੇ ਆ ਕੇ ਉਰੇ ਸੰਗਤ ਪਰੇਸ਼ਾਨ ਹੁੰਦੀ ਹੈ। ਹੁਣ ਮੈਨੂੰ ਇਹ ਵੀ ਪਤਾ ਵੀ ਜਵਾਕ ਜਿਹੜੇ ਹੁੰਦੇ ਆ, ਜਵਾਕਾਂ ਨੂੰ ਨਹੀਂ ਪਤਾ ਵੀ ਅਸੀਂ ਕਿੱਥੇ ਆਏ ਹਾਂ, ਸ਼ਹੀਦੀ ਜੋੜ ਸਭਾ ਦੇ ਵਿੱਚ ਆਏ ਹਾਂ ਜਾਂ ਅਸੀਂ ਗੁਬਾਰੇ ਖਰੀਦਣ ਆਏ ਹਾਂ। ਉਹਦੇ ਵਿੱਚ ਕੀ ਹੁੰਦਾ ਵੀ ਜਦੋਂ ਦਿਖਦੇ ਨੇ ਜਵਾਕ ਤਾਂ ਰਿਹਾੜ ਕਰਦਾ ਹੀ ਹੈ, ਅਤੇ ਜੇ ਇਹ ਨਾ ਹੀ ਦਿਖਣ ਇਹ ਚੀਜ਼ਾਂ। ਹੁਣ ਆਹ ਪ੍ਰਸ਼ਾਸਨ ਨੂੰ ਚਾਹੀਦਾ ਜੀ ਇੱਥੇ ਵੀ ਇਹਨਾਂ ਦਾ ਜਿਹੜਾ ਪੁਖਤਾ ਪ੍ਰਬੰਧ ਆ ਜੀਟੀ ਰੋਡ ਤੋਂ ਪਰਲੇ ਪਾਸੇ ਕੀਤਾ ਜਾਵੇ। ਜੇ ਆਉਣਾ ਇਹਨਾਂ ਨੇ ਰੇਹੜੀਆਂ ਲਾਈ ਰਾਹੀਂ ਆਉਣ, ਤਾਂ ਇਹਨਾਂ ਨੇ ਰਾਤ ਨੂੰ ਇੱਕ ਮਹੀਨਾ, ਮੈਂ ਤੁਹਾਨੂੰ ਦੱਸਤੀ ਇਹ ਗੱਲ, ਇਹਨਾਂ ਨੇ ਇੱਕ ਮਹੀਨਾ ਉਰੀ ਰਹਿਣਾ। ਕਿੱਥੋਂ ਆਏ ਹੋ ਬਾਪੂ? ਕਿੱਥੋਂ ਆਏ ਹੋ ਤੁਸੀਂ?
दिल्ली से।
ਹੈਂ?
दिल्ली से।
ਹਰ ਸਾਲ ਆਉਂਦੇ ਹੋ?
हर साल आते हैं।
ਕਿੰਨੇ ਬੰਦੇ ਆਏ ਹੋ?
है।
ਕਿੰਨੇ ਜਣੇ ਆਏ ਹੋ?
अभी यही बैठे हैं, बस यही है दो चार।
ਹੈਂ? ਨਹੀਂ ਨਹੀਂ, ਤੁਹਾਡਾ ਪੂਰਾ, ਮੇਰੀ ਗੱਲ ਸੁਣੋ, ਆਹ ਕਿੰਨੇ ਜਣੇ ਆ? ਚਾਲੀ ਜਣੇ ਹੋਣਗੇ, ਚਾਲੀ ਪੰਜਾਹ?
नहीं, इतने नहीं,
ਕਿੰਨੇ ਕੁ ਹੋਰ
अभी अलग अलग हैं वैसे तो।
ਹੈ?
हम तो इतने ही हैं बस।
ਨਹੀਂ, ਜੀਟੀ ਰੋਡ ਕੰਨੀ ਆਪਣੀ ਵਿਵਸਥਾ ਕਰੋ ਰਹਿਣ ਦੀ। ਇੱਥੇ ਤਾਂ ਖਾਲੀ ਕਰਾ ਰਹੇ ਨੇ, ਜਿਹੜੀਆਂ ਪੱਕੀਆਂ ਦੁਕਾਨਾਂ ਲੱਗਦੀਆਂ ਉਹਨੂੰ ਵੀ ਖਾਲੀ ਕਰਾ ਰਹੇ ਨੇ। ਤੁਸੀਂ ਕਿਉਂ ਕਬਜ਼ਾ ਕਰਿਆ ਉਰੇ? ਆਹ ਸਾਰਾ ਥੜਾ, ਆਹ ਸਮਾਨ ਹੀ ਸਮਾਨ ਰੱਖਿਆ ਪਿਆ ਉਰੇ।
नहीं नहीं, सब कब्जा नहीं करेंगे, ऐसा नहीं, ऐसा नहीं।
ਹੈਂ? ਉਹ ਪੰਦਰਾਂ ਦਿਨ ਦਾ, ਵੀਹ ਦਿਨ ਦਾ ਇਹ ਕਬਜ਼ਾ ਹੀ ਹੈ, ਹੋਰ ਕੀ ਹੈ?
नहीं, इतने दिन नहीं रहना है, मेले मेले तक ही रहेंगे।
ਹਾਂ, ਇਹ ਮੇਲਾ ਨਹੀਂ ਹੈਗਾ। ਨਾਲੇ ਮੈਂ ਤੈਨੂੰ ਪੰਜਾਬੀ 'ਚ ਸਮਝਾ ਦਾਂ, ਇਹ ਸ਼ਹੀਦੀ ਸਭਾ ਹੈ। ਸ਼ਹੀਦੀ ਸਭਾ ਬਾਰੇ ਪਤਾ ਤੈਨੂੰ? ਸ਼ਹੀਦੀ ਸਭਾ ਕਾਹਤੇ ਮਨਾਈ ਜਾਂਦੀ ਹੈ?
हम्म, हर साल आते हैं।
ਹਰ ਸਾਲ ਆਉਂਦਾ ਨਾ ਤੂੰ? ਫਿਰ ਹਰ ਸਾਲ ਫਿਰ ਤੈਨੂੰ ਇਹ ਚੀਜ਼ ਦਾ ਪਤਾ ਵੀ ਉਰੇ ਸ਼ਹੀਦੀ ਸਭਾ ਕਾਹਦੀ ਲੱਗਦੀ ਹੈ?
नहीं, दो तीन तारीख तक रहेंगे बस।
ਹੈਂ?
और
ਤਿੰਨ ਤਰੀਕ ਤੱਕ ਤਾਂ ਸਾਰਿਆਂ ਨੇ ਆ ਕੇ ਨਤਮਸਤਕ ਹੋਣਾ ਹੈ। ਦਿੱਲੀ ਦੱਖਣ ਤੋਂ ਸਾਡਾ ਸਿੱਖ ਆਉਂਦਾ, ਜਿਹੜਾ ਪੰਜਾਬੀ ਭਾਈਚਾਰਾ, ਹੋਰ ਵੀ ਅਲੱਗ-ਅਲੱਗ ਵੱਖ-ਵੱਖ ਧਰਮਾਂ ਦੇ ਲੋਕ ਜਿਹੜੇ ਆਉਂਦੇ ਨੇ, ਇੱਥੇ ਆ ਕੇ ਸਿਜਦਾ ਕਰਦੇ ਨੇ ਸ਼ਹੀਦਾਂ ਦੀ ਧਰਤੀ ਨੂੰ। ਤੂੰ ਹਰ ਸਾਲ ਆਉਣਾ, ਤੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ, ਤੂੰ ਮੇਲਾ ਦੱਸੀ ਜਾਂਦਾ ਹੈਂ।
हम तो यही काम करके चले जाते हैं साहब, हम तो ऐसा ही।
ਸੋ ਆਹ ਹਾਲ ਹੈ ਜੀ ਇਹ ਲੋਕਾਂ ਦਾ, ਆਉਂਦੇ ਹਰ ਸਾਲ ਹੈ। ਮੈਨੂੰ ਦੱਸੋ ਵੀ ਇਹਨਾਂ ਲੋਕਾਂ ਦੀ ਕੀ ਫੈ- ਕੀ ਲੋੜ ਹੈ ਉਰੇ? ਇੱਥੇ ਸਾਡੀ ਸੰਗਤ ਨੇ ਗੁਬਾਰੇ ਖਰੀਦਣ ਥੋੜ੍ਹੀ ਆਉਣਾ।
ਹੈਂ, ਪਰਲੀ ਰੋਡ ਤੇ ਹੈ। ਕਿਹੜੀ ਤੇ?